ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ YouTube channel World Wide Expert ਤੇ। ਇਹ ਚੈਨਲ ਤੇ ਅਸੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਕੰਮਾਂ ਦੀ ਲੋੜ ਬਾਰੇ ਜਾਣਕਾਰੀ ਦਿੰਦੇ ਹਾਂ। ਦੋਸਤੋ, ਜੇਕਰ ਤੁਸੀਂ ਗਲਫ ਕੰਟਰੀ ਬਾਰੇ ਜਾਂ ਕਿਸੇ ਹੋਰ ਕੰਟਰੀ ਬਾਰੇ ਜਾਣਕਾਰੀ ਪਾਉਣਾ ਚਾਹੁੰਦੇ ਹੋ ਜਾਂ ਉੱਥੇ ਜੌਬ ਹਾਸਲ ਕਰਨਾ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਵੱਧਦੇ ਹਾਂ ਅੱਜ ਦੀ ਵੀਡੀਓ ਵੱਲ।
Don't forget to like and subscribe.
ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਾਊਦੀ ਅਰਬ ਬਾਰੇ। ਆਪਾਂ ਗੱਲ ਕਰਾਂਗੇ ਕੰਪਨੀ ਬਾਰੇ, ਤਨਖਾਹ ਕੀ ਕੀ ਰਹੇਗੀ, ਕਿਸ ਕੰਮ ਲਈ ਕਾਮਿਆਂ ਦੀ ਲੋੜ ਹੈ, ਇੰਟਰਵਿਊ ਕਦੋਂ ਤੋਂ ਸਟਾਰਟ ਹੈ ਤੇ ਐਕਸਪੀਰੀਅੰਸ ਕਿੰਨਾ ਹੋਣਾ ਚਾਹੀਦਾ ਹੈ। ਦੋਸਤੋ, ਸਾਊਦੀ ਅਰਬ ਵਿੱਚ Oil and Gas Aramco project ਲਈ ਕਾਮਿਆਂ ਦੀ ਭਾਰੀ ਮੰਗ ਹੈ, ਜਿੱਥੇ ਕਿ ਕੰਮ electrical technician, welder, duct fabricator, electrician, wall painter ਜਾਂ spray painter, mason, plumber, heavy equipment operator, industrial mechanic, coating applicator, pipe fitter, scaffolder, finishing carpenter, tile setter ਤੇ steel fixer, H V A C technician, building trade foreman, H V A C technician, pipe welder, industrial electrician, telecom technician, instrument technician, mechanical supervisor, multicraft foreman, work permit receiver, roofer, appliance technician, pipe fabricator, A C mechanic। ਤੇ ਦੋਸਤੋ, ਗੱਲ ਕਰਦੇ ਹਾਂ ਸੈਲਰੀ ਬਾਰੇ, ਤਨਖਾਹ ਕੀ ਕੀ ਰਹੇਗੀ। ਇਲੈਕਟ੍ਰੀਕਲ ਟੈਕਨੀਸ਼ੀਅਨ ਦੀ ਸੈਲਰੀ ਰਹੂਗੀ ਪੰਦਰਾਂ ਸੌ plus food plus over time. Welder ਦੀ ਸੈਲਰੀ ਰਹੂਗੀ ਪੰਦਰਾਂ ਸੌ plus food plus over time. Duct fabricator ਦੀ ਸੈਲਰੀ ਰਹੂਗੀ ਚੌਦਾਂ ਸੌ plus food plus over time ਤੇ ਇਲੈਕਟ੍ਰੀਸ਼ੀਅਨ ਦੀ ਸੈਲਰੀ ਰਹੂਗੀ ਤੇਰਾਂ ਸੌ plus food plus over time ਤੇ ਵਾਲ ਪੇਂਟਰ ਜਾਂ ਸਪਰੇਅ ਪੇਂਟਰ ਦੀ ਸੈਲਰੀ ਰਹੂਗੀ ਬਾਰਾਂ ਸੌ plus food plus over time ਤੇ ਮੈਸਨ ਦੀ ਸੈਲਰੀ ਰਹੂਗੀ ਬਾਰਾਂ ਸੌ plus food plus over time. Plumber ਦੀ ਸੈਲਰੀ ਵੀ ਬਾਰਾਂ ਸੌ plus food plus over time ਤੇ ਹੈਵੀ ਇਕਵਿਪਮੈਂਟ ਆਪਰੇਟਰ ਦੀ, ਹੈਵੀ ਇਕਵਿਪਮੈਂਟ ਆਪਰੇਟਰ ਵਿੱਚ ਆ ਜਾਂਦਾ ਜਿਵੇਂ ਕਿ Bobcat, J C B, boom truck, man lift, ਇਹਨਾਂ ਦੀ ਸੈਲਰੀ ਰਹੂਗੀ ਸੋਲਾਂ ਸੌ plus food plus over time. Industrial mechanic ਦੀ ਸੈਲਰੀ ਰਹੂਗੀ ਪੰਦਰਾਂ ਸੌ plus food plus over time ਤੇ ਕੋਚਿੰਗ ਐਪਲੀਕੇਟਰ ਦੀ ਸੈਲਰੀ ਰਹੂਗੀ ਚੌਦਾਂ ਸੌ plus food plus over time ਤੇ ਪਾਈਪ ਫਿਟਰ ਦੀ ਸੈਲਰੀ ਰਹੂਗੀ ਚੌਦਾਂ ਸੌ plus food plus over time ਤੇ ਸਕੈਫੋਲਡਰ ਦੀ ਸੈਲਰੀ ਰਹੂਗੀ ਤੇਰਾਂ ਸੌ plus food plus over time ਤੇ ਫਿਨਿਸ਼ਿੰਗ ਕਾਰਪੈਂਟਰ ਦੀ ਸੈਲਰੀ ਰਹੂਗੀ ਬਾਰਾਂ ਸੌ ਪਲੱਸ ਫੂਡ ਤੇ ਪਲੱਸ ਓਵਰ ਟਾਈਮ ਤੇ ਟਾਇਲ ਸੈਟਰ ਦੀ ਸੈਲਰੀ ਰਹੂਗੀ ਬਾਰਾਂ ਸੌ plus food plus over time ਤੇ ਸਟੀਲ ਫਿਕਸਰ ਦੀ ਸੈਲਰੀ ਵੀ ਰਹੂਗੀ ਬਾਰਾਂ ਸੌ plus food plus over time.
ਤੇ H V A C technician the salary ਰਹੂਗੀ ਅਠਾਈ ਸੌ ਤੇ ਬਿਲਡਿੰਗ ਟ੍ਰੇਡ ਫੋਰਮੈਨ ਦੀ ਸੈਲਰੀ ਵੀ ਰਹੂਗੀ ਅਠਾਈ ਸੌ ਤੇ H V A C technician ਦੀ ਬਾਈ ਸੌ ਪਲੱਸ ਓਵਰਟਾਈਮ ਤੇ ਪਾਈਪ ਵੈਲਡਰ ਦੀ ਸੈਲਰੀ ਰਹੂਗੀ ਸਤਾਰਾਂ ਸੌ plus food plus overtime। Industrial electrician ਦੀ ਸੈਲਰੀ ਰਹੂਗੀ ਸੋਲਾਂ ਸੌ plus food plus overtime। Telecom technician ਦੀ ਸੋਲਾਂ ਸੌ plus food plus overtime ਤੇ ਇੰਸਟਰੂਮੈਂਟ ਟੈਕਨੀਸ਼ੀਅਨ ਦੀ ਸੈਲਰੀ ਸੋਲਾਂ ਸੌ plus food plus overtime ਤੇ ਮਕੈਨੀਕਲ ਸੁਪਰਵਾਈਜ਼ਰ ਦੀ ਸੈਲਰੀ ਰਹੂਗੀ ਅਠਾਈ ਸੌ, ਮਲਟੀ ਕਰਾਫਟ ਫੋਰਮੈਨ ਦੀ ਸੈਲਰੀ ਰਹੂਗੀ ਪੱਚੀ ਸੌ, ਵਰਕ ਪਰਮਿਟ ਰਿਸੀਵਰ ਦੀ ਸੈਲਰੀ ਰਹੂਗੀ ਦੋ ਹਜ਼ਾਰ, ਰੂਫਰ ਦੀ ਸੈਲਰੀ ਰਹੂਗੀ ਸੋਲਾਂ ਸੌ plus food plus overtime, appliance technician ਦੀ ਸੈਲਰੀ ਸੋਲਾਂ ਸੌ plus food plus overtime, pipe fabricator ਦੀ ਸੈਲਰੀ ਸੋਲਾਂ ਸੌ plus food plus overtime, A C mechanic the salary ਰਹੂਗੀ ਪੰਦਰਾਂ ਸੌ plus food plus overtime। ਤੇ ਇਹਦੀ ਇੰਟਰਵਿਊ ਤਿੰਨ ਤਰੀਕ ਤਿੰਨ ਜਨਵਰੀ ਤੋਂ ਸਟਾਰਟ ਹੋਣ ਜਾ ਰਹੀ ਹੈ ਪੂਰੇ ਪੰਜਾਬ 'ਚ। ਤੁਸੀਂ ਕਿਸੇ ਵੀ ਆਪਣੇ ਟਰਸਟਵਰਦੀ ਏਜੰਟ ਕੋਲ ਜਾਓ ਤੇ ਉਹਦੇ ਨਾਲ ਗੱਲਬਾਤ ਕਰਕੇ ਇਹ ਜੌਬ ਹਾਸਲ ਕਰੋ। ਕੈਂਡੀਡੇਟ ਕੋਲ ਘੱਟੋ ਘੱਟ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਆਇਲ ਐਂਡ ਗੈਸ ਫੀਲਡ 'ਚ ਤੇ ਇੰਡੀਅਨ ਐਕਸਪੀਰੀਅੰਸ ਅਸੈਪਟ ਕੀਤਾ ਜਾਊਗਾ। ਦੋਸਤੋ, ਜੇਕਰ ਕਿਸੇ ਨੂੰ ਇਸ ਵੀਡੀਓ ਬਾਰੇ ਹੋਰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤਾਂ ਉਹ ਮੈਨੂੰ ਕਮੈਂਟ ਸੈਕਸ਼ਨ ਵਿੱਚ ਲਿਖ ਸਕਦਾ ਹੈ, ਮੈਂ ਉਸ ਦਾ ਜਵਾਬ ਜ਼ਰੂਰ ਦਊਂਗਾ। ਤੇ ਚੈਨਲ ਤੇ ਬਣੇ ਰਹਿਣ ਲਈ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ ਤਾਂ ਕਿ ਹਰ ਰੋਜ਼ ਮੈਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦਾ ਰਹਾਂ। ਧੰਨਵਾਦ।